ਜਿਵੇਂ ਨਿਆਣੇ ਕਰਦੇ ਹੁੰਦੇ ਆ, ਇਹ ਉਸ ਤਰ੍ਹਾਂ ਦਾ ਵਿਵਹਾਰ। ਮੁੱਖ ਮੰਤਰੀ ਸਾਹਿਬ ਮੀਟਿੰਗ 'ਚ ਉੱਠ ਕੇ ਚਲੇ ਜਾਣ, ਗੱਲਬਾਤ ਨਹੀਂ ਸਿਰੇ ਚੜ੍ਹਦੀ ਤਾਂ ਦੁਬਾਰੇ ਟਰਾਈ ਕਰਨੀ ਹੈ। ਗੁੱਸਾ ਆਏਗਾ, ਉਹਦੇ ਨਾਲ ਗੱਲ ਵਿਗੜ ਜਾਣੀ ਹੈ। ਕਿਸਾਨ ਯੂਨੀਅਨ ਦੇ ਜਿਹੜੇ ਲੋਕ ਨੇ, ਆਗੂ ਨੇ, ਅੱਜ ਉਹਨਾਂ ਦੀ ਫੜੋ ਫੜਾਈ ਹੋ ਰਹੀ ਹੈ। ਸਰਦਾਰ ਰੁਲਦੂ ਸਿੰਘ ਨੂੰ ਫੜ ਲਿਆ ਗਿਆ, ਬਲਬੀਰ ਸਿੰਘ ਰਾਜੇਵਾਲ ਸਾਹਿਬ ਨੂੰ ਫੜ ਲਿਆ ਗਿਆ, ਉਗਰਾਹਾਂ ਸਾਹਿਬ ਦੇ ਘਰੋਂ ਪੁਲਿਸ ਫਿਰਦੀ ਹੈ। ਐ ਕਿਸਾਨ ਆਗੂਆਂ ਨੂੰ ਫੜ ਲਿਆ ਕਿ ਜਿਵੇਂ ਟੈਰੋਰਿਸਟ ਹੁੰਦੇ ਨੇ। ਅਮਿਤ ਸ਼ਾਹ ਦੇ ਕਹਿਣ ਦੇ ਮੁਤਾਬਕ ਪੰਜਾਬ ਸਰਕਾਰ ਸਾਰਾ ਤਾਣਾ ਬਾਣਾ ਰਚ ਰਹੀ। ਬਈ ਮੁੱਖ ਮੰਤਰੀ ਸਾਹਿਬ ਦਾ ਇਹ ਜਿਹੜਾ ਵਿਵਹਾਰ ਹੈਗਾ, ਇਹ ਜਿਵੇਂ ਨਿਆਣੇ ਕਰਦੇ ਹੁੰਦੇ ਆ, ਇਹ ਉਸ ਤਰ੍ਹਾਂ ਦਾ ਵਿਵਹਾਰ ਹੈ। ਇਸ ਤਰ੍ਹਾਂ ਤੁਹਾਡੀ ਗੱਲ ਅਗਰ ਨਹੀਂ ਸੁਣੀ ਜਾ ਰਹੀ ਜਾਂ ਤੁਹਾਡੀ ਗੱਲ ਮੰਨੀ ਨਹੀਂ ਜਾ ਰਹੀ, ਇਹਦਾ ਮਤਲਬ ਇਹ ਥੋੜੀ ਹੈ ਕਿ ਮੁੱਖ ਮੰਤਰੀ ਸਾਹਿਬ ਮੀਟਿੰਗ 'ਚ ਉੱਠ ਕੇ ਚਲੇ ਜਾਣ ਜਾਂ ਮੀਟਿੰਗ ਛੱਡ ਕੇ ਚਲੇ ਜਾਣ। ਤੁਸੀਂ ਉਹਨਾਂ ਨਾਲ ਗੱਲਬਾਤ ਕਰੋ, ਜੇ ਗੱਲਬਾਤ ਨਹੀਂ ਸਿਰੇ ਚੜ੍ਹਦੀ ਤਾਂ ਦੁਬਾਰੇ ਟਰਾਈ ਕਰਨੀ ਹੈ, ਕਿਉਂਕਿ ਜਿਹੜਾ ਮੁਖੀ ਹੁੰਦਾ ਹੈ ਕਿਸੇ ਵੀ ਚੀਜ਼ ਦਾ, ਪੰਜਾਬ ਦਾ ਮੁੱਖ ਮੰਤਰੀ ਜੇ ਇਸ ਤਰ੍ਹਾਂ ਸੰਗਠਨਾਂ ਨਾਲ ਗੱਲ ਕਰੇਗਾ ਨਹੀਂ ਔਰ ਪੈਨਿਕ ਕ੍ਰੀਏਟ ਕਰੇਗਾ, ਗੁੱਸਾ ਆਏਗਾ, ਉਹਦੇ ਨਾਲ ਗੱਲ ਵਿਗੜ ਜਾਣੀ ਹੈ। ਔਰ ਆਹ ਤਾਂ ਕਦੇ ਨਹੀਂ ਹੋਇਆ। ਇਹ ਉਹੀ ਕਿਸਾਨ ਯੂਨੀਅਨ ਦੇ ਲੋਕ ਹੈ ਜਿਨ੍ਹਾਂ ਨਾਲ ਜਿਨ੍ਹਾਂ ਨੂੰ ਇਹ ਅੰਨਦਾਤਾ ਕਹਿੰਦੇ ਸੀ ਤੇ ਕਹਿੰਦੇ ਸੀ ਵੀ ਅਸੀਂ ਇਹਨਾਂ ਨਾਲ ਅਲਾਇੰਸ ਕਰਕੇ ਸਰਕਾਰ ਬਣਾਉਣੀ ਹੈ। ਅੱਜ ਉਹੀ ਅੰਨਦਾਤਾ, ਅੱਜ ਉਹੀ ਕਿਸਾਨ ਯੂਨੀਅਨ ਦੇ ਜਿਹੜੇ ਲੋਕ ਨੇ, ਆਗੂ ਨੇ, ਅੱਜ ਉਹਨਾਂ ਦੀ ਫੜੋ ਫੜਾਈ ਹੋ ਰਹੀ ਹੈ। ਥੋੜਾ ਜਿਹਾ ਕਿਸਾਨ ਯੂਨੀਅਨ ਨੂੰ ਵੀ ਇਸ ਗੱਲ ਦਾ ਚਾਨਣ ਹੋ ਗਿਆ ਕਿ ਯਾਰ ਜਿਸ ਪ੍ਰਕਾਰ ਇਹ ਤਾਂ ਕਦੇ ਨਹੀਂ ਹੋਇਆ ਕਿ ਸਰਦਾਰ ਰੁਲਦੂ ਸਿੰਘ ਨੂੰ ਫੜ ਲਿਆ ਗਿਆ, ਬਲਬੀਰ ਸਿੰਘ ਰਾਜੇਵਾਲ ਸਾਹਿਬ ਨੂੰ ਫੜ ਲਿਆ ਗਿਆ, ਉਗਰਾਹਾਂ ਸਾਹਿਬ ਦੇ ਘਰੋਂ ਪੁਲਿਸ ਫਿਰਦੀ ਹੈ ਇੱਧਰ ਉੱਧਰ ਭਾਲਦੀ, ਐ ਕਿਸਾਨ ਆਗੂਆਂ ਨੂੰ ਫੜ ਲਿਆ ਕਿ ਜਿਵੇਂ ਟੈਰੋਰਿਸਟ ਹੁੰਦੇ ਨੇ। ਇੰਜ ਲੱਗਦਾ ਹੈ ਕਿ ਇਹ ਗੱਲ ਹੁਣ ਬੀਜੇਪੀ ਜਿਹੜੀ ਹੈਗੀ ਆ, ਅਮਿਤ ਸ਼ਾਹ ਦੇ ਕਹਿਣ ਦੇ ਮੁਤਾਬਕ ਪੰਜਾਬ ਸਰਕਾਰ ਸਾਰਾ ਤਾਣਾ ਬਾਣਾ ਰਚ ਰਹੀ ਹੈ। ਸੋ ਇਹ ਉਦਾਂ ਦੀ ਪੂਰੀ ਮੈਨੂੰ ਲੱਗਦਾ ਇਹ ਯੋਜਨਾ ਬੰਦੀ ਤਰੀਕੇ ਦੇ ਨਾਲ ਇਹ ਕੰਮ ਹੋ ਰਿਹਾ ਹੈ ਔਰ ਇਹ ਬਿਲਕੁਲ ਗਲਤ ਕੰਮ ਹੈ। ਇਸ ਤਰ੍ਹਾਂ ਤੁਸੀਂ ਲੋਕਾਂ ਦੀ ਆਵਾਜ਼ ਨੂੰ ਔਰ ਖਾਸ ਕਰਕੇ ਕਿਸਾਨਾਂ ਦੀ ਆਵਾਜ਼ ਨੂੰ ਤੁਸੀਂ ਦਬਾ ਨਹੀਂ ਸਕਦੇ। ਸੋ ਅਸੀਂ ਕਿਸਾਨਾਂ ਦੇ ਨਾਲ ਹੈ, congress party ਨਾਲ ਹੈ। ਮੈਂ ਸਮੁੱਚੇ ਸਾਡੇ ਲੋਕਲ ਲੀਡਰਸ਼ਿਪ ਨੂੰ ਔਰ ਸਾਡੇ ਐਮਐਲਏ ਸਾਹਿਬਾਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਜਿੱਥੇ ਜਿੱਥੇ ਕਿਸਾਨਾਂ ਨੂੰ ਸਾਡੀ ਲੋੜ ਹੈ, ਅਸੀਂ ਉੱਥੇ ਉਹਨਾਂ ਦੇ ਨਾਲ ਖੜੇ ਨਜ਼ਰ ਆਵਾਂਗੇ।
ਤੁਹਾਨੂੰ ਤੁਹਾਨੂੰ ਲੱਗਦਾ ਵੀ ਦਿੱਲੀ ਇਲੈਕਸ਼ਨ ਤੋਂ ਬਾਅਦ ਜਿਸ ਤਰ੍ਹਾਂ ਦਾ ਮੋਡ ਅਪਣਾਇਆ ਜਾ ਰਿਹਾ ਪੰਜਾਬ, ਚਾਹੇ ਉਹ ਨਸ਼ਿਆਂ ਨੂੰ ਲੈ ਕੇ ਜਾਂ ਕੁਝ,
ਤਹਿਸੀਲਦਾਰਾਂ ਨੇ ਵੀ ਕੰਮ ਕਰ।
ਮੈਂ
ਕੋਈ ਅਸਰ ਜਾਂ
ਦੇਖੋ, ਨਸ਼ੇ ਦੀ ਗੱਲ ਹੈ, ਤਿੰਨ ਸਾਲਾਂ ਦੇ ਸੁੱਤੇ ਪਏ ਸੀ, ਲੋਕਾਂ ਦੇ ਘਰ ਢਾਈ ਜਾਂਦੇ ਆ। ਠੀਕ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨਸ਼ੇੜੀ ਨੂੰ ਬਖਸ਼ਣਾ ਚਾਹੀਦਾ, ਲੇਕਿਨ ਇਹ ਤਾਂ ਛੋਟੀਆਂ ਮੱਛੀਆਂ ਹੈ, ਤੁਸੀਂ ਕੀ ਦਿਖਾਉਣਾ ਚਾਹੁੰਦੇ ਹੋ? ਪੁਲਿਸ ਬਾਜ਼ਾਰਾਂ ਦੇ ਵਿੱਚ ਕਿਸ ਤਰ੍ਹਾਂ ਸਾਰੇ ਡੀਆਈਜੀ, ਆਈਜੀ, ਇਹ ਤਿੰਨ ਸਾਲਾਂ ਬਾਅਦ ਕਿਉਂ ਯਾਦ ਆਈ? ਜਿਹੜਾ ਕੋਈ ਵੱਡਾ ਮਗਰਮੱਛ ਹੈ, ਕੀ ਤੁਸੀਂ ਉਹਦਾ ਕੋਈ ਘਰ ਵੀ ਢਾਓ? ਦੋ ਦੋ ਮਰਲੇ, ਤਿੰਨ ਤਿੰਨ ਮਰਲਿਆਂ ਦੇ ਘਰਾਂ ਵਾਲਿਆਂ ਦੇ ਤਾਂ ਜੇਸੀਬੀਆਂ ਲੈ ਗਏ, ਤੇ ਜਿਹੜੇ ਵੱਡੇ ਵੱਡੇ ਮਗਰਮੱਛ ਹੈ ਉਹਨਾਂ ਦੇ ਵੱਲ ਹਜੇ ਤੱਕ ਤੁਸੀਂ ਝਾਤ ਨਹੀਂ ਮਾਰੀ। ਜਿੰਨਾ ਚਿਰ ਮਗਰਮੱਛਾਂ ਤੇ ਹੱਥ ਨਹੀਂ ਪਾਉਂਦੀ, ਓਨਾ ਚਿਰ ਨਸ਼ੇ ਤੇ ਰੋਕਥਾਮ ਨਹੀਂ ਲੱਗਣੀ। ਕਿੰਨੇ ਦਿਨ ਤੁਸੀਂ ਡਰਾਈਵ ਸ਼ੁਰੂ ਕਰੋਗੇ? ਕੇਵਲ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਦੀ ਸਾਜ਼ਿਸ਼ ਹੈ ਕਿ ਅਸੀਂ ਨਸ਼ੇ ਦੇ ਬਾਰੇ ਕਰ ਰਹੇ। ਤਿੰਨ ਸਾਲ ਦੇ ਇਹੀ ਮੁੱਖ ਮੰਤਰੀ ਸਾਹਿਬ ਕੀ ਸੁੱਤੇ ਪਏ ਸੀਗੇ?
ਅੱਜ ਅਹ, ਜਿਹੜਾ ਹੈਗਾ ਅੱਜ ਤਹਿਸੀਲਦਾਰਾਂ ਖਿਲਾਫ ਵੀ ਕੁਝ ਇਸ ਤਰ੍ਹਾਂ ਦਾ ਹੀ ਐਕਸ਼ਨ ਹੈ। ਮੁੱਖ ਮੰਤਰੀ ਆਪ ਖਰੜ ਤਹਿਸੀਲ ਦੇ ਵਿੱਚ ਨੇ, ਕਹਿੰਦੇ ਜੇ ਹੜਤਾਲ ਵਾਪਸ ਲੈ ਲਓਗੇ ਠੀਕ ਹੈ, ਨਹੀਂ ਤਾਂ ਜਨਤਾ ਫੈਸਲਾ ਕਰੂ ਕਿੱਥੇ ਜਾਣਾ ਹੈਗਾ, ਤੇ ਕਾਨੂੰਗੋਜ਼ ਨੂੰ ਅਧਿਕਾਰ ਦੇ ਦਿੱਤੇ ਗਏ ਰਜਿਸਟਰੀਆਂ ਦੇ।
ਦੇਖੋ, ਮੈਂ ਇਹ ਕਹਿਣਾ ਕਿ ਹਰ ਵਰਗ ਨਾਲ ਫਰੰਟ ਨਹੀਂ ਖੋਲ ਸਕਦੇ ਤੁਸੀਂ। ਜਿੱਥੋਂ ਤੱਕ ਹੈਗੀ ਹੈ ਤਹਿਸੀਲਦਾਰਾਂ ਦੀ, ਮੈਂ ਤਹਿਸੀਲਦਾਰਾਂ ਨੂੰ ਕਿਸੇ ਨੂੰ ਸਲਾਹੁੰਦਾ ਨਹੀਂਗਾ, ਕਿਉਂਕਿ ਬਹੁਤ ਸਾਰੇ ਮਾੜੇ ਹਾਲਾਤ ਜਿਹੜੇ ਕਚਹਿਰੀਆਂ ਦੇ ਵਿੱਚ ਆਮ ਜਨਤਾ ਦੇ ਅਸੀਂ ਜਿਹੜੇ, ਲੇਕਿਨ ਇਸ ਤਰ੍ਹਾਂ ਕੋਆਰਡੀਨੇਸ਼ਨ ਟੁੱਟ ਜਾਂਦੀ ਹੈ। ਤੁਸੀਂ ਤਹਿਸੀਲਦਾਰਾਂ ਨਾਲ ਬੈਠ ਕੇ ਉਹਨਾਂ ਦੀ ਗੱਲ ਸੁਣੋ, ਕੀ ਉਹਨਾਂ ਦੀ ਮੰਗ ਹੈ, ਫਿਰ ਉਹਦੇ ਤੇ ਗੌਰ ਫਰਮਾਓ। ਤੁਸੀਂ ਆਪਣੇ ਆਪ ਹੀ ਕਹਿ ਦਿਓ ਵੀ ਫਲਾਣੇ ਛੁੱਟੀ ਤੇ ਚਲੇ ਜਾਓ, ਇਹ ਵੀ ਗੱਲ ਠੀਕ ਨਹੀਂ ਹੈ। ਅੱਜ ਹਰ ਵਰਗ ਧਰਨੇ ਤੇ ਹੈ। ਹਾਂ, ਕਚਹਿਰੀਆਂ ਦੇ ਵਿੱਚ ਆਮ ਜਨਤਾ ਵੀ ਬਹੁਤ ਸਾਰੇ ਐਸੇ ਲੋਕਾਂ।